ਅਮਰਤਪਾਲ ਸਿੰਘ ਖਾਲਸਾ ਨੂੰ ਅੱਜ ਜਾਂ ਕੱਲ ਨੂੰ ਬਦਨਾਮ ਕਰਨ ਲਈ ਚੈਨਲਾਂ 'ਤੇ ਇਹ ਗੱਲ ਚੱਲ ਪੈਣੀ ਹੈ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਕਿਸੇ ਨਾਲ ਅਸਲੀਲ ਚੈਟ ਕਰਦਾ ਸੀ ਉਹਦੀਆਂ ਬਕਾਇਦਾ ਮਤਲਬ ਫੋਟੋ ਕਾਪੀਆਂ ਕਰਾ ਕੇ ਚੈਨਲਾਂ ਨੂੰ ਭੇਜ ਦਿੱਤੀਆਂ ਨੇ ਸਰਕਾਰ ਨੇ ਮੈਂ ਕਿਉਂਕਿ ਤਰਨ ਤਾਰਨ ਦੇ ਵਿੱਚ ਸਰਕਾਰ ਨੇ ਸਰਕਾਰੀ ਸਰਵੇ ਕਰਾਇਆ ਹੈ ਉਸ ਸਰਵੇ ਦੇ ਵਿੱਚ ਭਾਈ ਅਮਰਤਪਾਲ ਸਿੰਘ ਖਾਲਸਾ ਹਰਾਂ ਦੀ ਜਿਹੜੀ ਪਾਰਟੀ ਹੈ ਉਹਦਾ ਬੰਦਾ ਜਿੱਤ ਵੱਲ ਵੱਧ ਰਿਹਾ ਜੇ ਕੋਈ ਵੀ ਉੱਥੇ ਖੜਾ ਹੋਊਗਾ ਹਨਾ ਕਿਉਂਕਿ ਉੱਥੇ ਜਿਮਣੀ ਚੋਣ ਹੈ ਸੋ ਸਰਕਾਰ ਦੇ ਹੱਥ ਕਿੰਨੇ ਕ ਲੰਬੇ ਹੁੰਦੇ ਆ ਮੈਂ ਤੁਹਾਨੂੰ ਅੱਜ ਦੱਸਾਂ ਕਿ ਸਰਕਾਰ ਨੇ ਜਾਣ ਬੁੱਝ ਕੇ ਜਾਲੀ ਅਕਾਊਂਟ ਬਣਾ ਕੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਵੱਲੋਂ ਉਹਨਾਂ ਦੇ ਨਾਂ ਤੇ ਇੱਕ ਚੈਟ ਕਰ ਸ਼ੁਰੂ ਕੀਤੀ ਹੈ ਤੇ ਉਹ ਚੈਟ ਸਮਝ ਲਓ ਲੋਕਾਂ ਦੇ ਸਾਹਮਣੇ ਲਿਆ ਰਹੀ ਹੈ ਕਿ ਇਹ ਜਿਹੜੀ ਚੈਟ ਆ ਉਹ ਅਮਰਤਪਾਲ ਦੀ ਹੈ ਕਿਸੇ ਮਤਲਬ ਔਰਤ ਨਾਲ ਉਹ ਨਾਜਾਇਜ਼ ਸਬੰਧ ਬਣਾ ਰਹੇ ਨੇ ਕੁਝ ਵੀ ਕਰ ਰਹੇ ਨੇ ਮੈਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਹਾਂ। ਹਾਂਜੀ ਸੰਗਤ ਜੀ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਇਹਨੂੰ ਸ਼ੇਅਰ ਕਰ ਦਿਓ। ਪੰਜਾਬ ਸਰਕਾਰ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਬਦਨਾਮ ਕਰਨ ਦੀਆਂ ਤਿਆਰੀਆਂ ਮੁਕੰਮਲ ਕਰੀ ਬੈਠੀ ਹੈ। ਅਮਰਤਪਾਲ ਸਿੰਘ ਖਾਲਸਾ ਨੂੰ ਅੱਜ ਜਾਂ ਕੱਲ ਨੂੰ ਪਤਨਾਮ ਕਰਨ ਲਈ ਚੈਨਲਾਂ 'ਤੇ ਇਹ ਗੱਲ ਚੱਲ ਪੈਣੀ ਹੈ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਕਿਸੇ ਨਾਲ ਅਸਲੀਲ ਚੈਟ ਕਰਦਾ ਸੀ ਉਹਦੀਆਂ ਬਕਾਇਦਾ ਮਤਲਬ ਫੋਟੋ ਕਾਪੀਆਂ ਕਰਾ ਕੇ ਚੈਨਲਾਂ ਨੂੰ ਭੇਜ ਦਿੱਤੀਆਂ ਨੇ ਸਰਕਾਰ ਨੇ ਦੂਜੀ ਗੱਲ ਇਹ ਚੱਲ ਪੈਣੀ ਹੈ ਕਿ ਮੰਤਰੀ ਬਾਜੇ ਕਹਿੰਨੇ ਬਿਆਨ ਦਿੱਤਾ ਹੈ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਮੇਰੇ ਤੋਂ ਡਰਾਮਾ ਡੋਲ ਖੋ ਬੋਲੀਆਂ ਖੋ ਕੇ ਖਾਂਦਾ ਰਿਹਾ ਹੈ ਇਹ ਚਲਣਾ ਕਿਉਂ ਆ ਕੰਮ ਇਹ ਚਲਣਾ ਤਾਂ ਹੈ ਕਿਉਂਕਿ ਤਰਨ ਤਾਰਨ ਦੇ ਵਿੱਚ ਸਰਕਾਰ ਨੇ ਸਰਕਾਰੀ ਸਰਵੇ ਕਰਾਇਆ ਉਸ ਸਰਵੇ ਦੇ ਵਿੱਚ ਭਾਈ ਅਮਰਪਾਲ ਸਿੰਘ ਖਾਲਸਾ ਹੋਰਾਂ ਦੀ ਜਿਹੜੀ ਪਾਰਟੀ ਹੈ ਉਹਦਾ ਬੰਦਾ ਜਿੱਤ ਵੱਲ ਵੱਧ ਰਿਹਾ ਜੇ ਕੋਈ ਵੀ ਉੱਥੇ ਖੜਾ ਹੋਊਗਾ ਹਨਾ ਕਿਉਂਕਿ ਉੱਥੇ ਜਿਮਣੀ ਚੋਣ ਹੈ ਸੋ ਸਰਕਾਰ ਦੇ ਹੱਥ ਕਿੰਨੇ ਕ ਲੰਬੇ ਹੁੰਦੇ ਆ ਮੈਂ ਤੁਹਾਨੂੰ ਅੱਜ ਦੱਸਦਾ ਸਰਕਾਰ ਨੇ ਸਾਰੇ ਚੈਨਲ ਨੂੰ ਲਗਭਗ ਖਰੀਦਿਆ ਹੋਇਆ ਤੁਹਾਨੂੰ ਪਤਾ ਹੀ ਹੈ ਕਿਉਂਕਿ ਬਹੁਤ ਪੱਤਰਕਾਰ ਨੇ ਇਹਨਾਂ ਦੇ ਗੁਲਾਮ ਬਣ ਚੁੱਕੇ ਨੇ ਉਹ ਭੁੱਲ ਗਏ ਨੇ ਕਿ ਮੀਡੀਆ ਚੌਥਾ ਥੰਮ ਹੈ ਪੰਜਾਬ ਨੂੰ ਬਚਾਉਣ ਲਈ ਮੀਡੀਆ ਦਾ ਬਹੁਤ ਵੱਡਾ ਸਹਾਰਾ ਹੁੰਦਾ ਸੀ ਪਹਿਲਾਂ ਪਰ ਅੱਜ ਕੱਲ ਮੀਡੀਆ ਭੁੱਲ ਚੁੱਕਿਆ ਆਪਣੇ ਸਿਧਾਂਤਾਂ ਤੋਂ ਹਿਲ ਚੁੱਕਿਆ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਇੱਕ ਸਿੱਖ ਨੌਜਵਾਨ ਦੀ ਕਰਦਾਰ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੇ ਸਿਰਫ ਪੈਸੇ ਦੇਖਣੇ ਆ ਉਹ ਉਹਨਾਂ ਦੇ ਖਾਤਿਆਂ 'ਚ ਜਾਂ ਉਹਨਾਂ ਕੋਲ ਆ ਚੁੱਕੇ ਨੇ ਉਹ ਗਿਣ ਚੁੱਕੇ ਨੇ ਜਿਹੜੇ ਵੀ ਬਕਾਊ ਨੇ ਸੋ ਗੱਲ ਕੀ ਹੋਣੀ ਹੈ ਗੱਲ ਇੱਕੀ ਸਰਕਾਰ ਨੇ ਜਾਣਬੁੱਝ ਕੇ ਜਾਲੀ ਅਕਾਊਂਟ ਬਣਾ ਕੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਵੱਲੋਂ ਉਹਨਾਂ ਦੇ ਨਾਂ ਤੇ ਇੱਕ ਚੈਟ ਕਰ ਸ਼ੁਰੂ ਕੀਤੀ ਹੈ ਤੇ ਉਹ ਚੈਟ ਸਮਝ ਲਓ ਲੋਕਾਂ ਦੇ ਸਾਹਮਣੇ ਲਿਆ ਰਹੇ ਨੇ ਕਿ ਇਹ ਜਿਹੜੀ ਚੈਟ ਹੈ ਉਹ ਅਮਰਤਪਾਲ ਦੀ ਹੈ ਕਿਸੇ ਮਤਲਬ ਔਰਤ ਨਾਲ ਉਹ ਨਾਜਾਇਜ਼ ਸਬੰਧ ਬਣਾ ਰਹੇ ਨੇ ਕੁਝ ਵੀ ਕਰ ਰਹੇ ਨੇ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ ਸੋ ਯਾਰ ਇਹ ਧਿਆਨ ਰੱਖਿਓ ਤਰਨਤਾਰਨ ਵਾਲਿਓ ਤੇ ਪੰਜਾਬ ਵਾਲਿਓ ਤੇ ਦੁਨੀਆ ਦੇ ਵਿੱਚ ਬੈਠੇ ਜਿੰਨੇ ਵੀ ਸਿੱਖ ਭਰਾ ਨੇ ਕਿ ਯਾਰ ਇਹ ਜਿਹੜੀ ਚੈਟ ਹੈ ਨਾ ਇਹ ਕਿਸੇ ਦਾ ਵੀ ਕੋਈ ਨਾਮ ਬਣਾ ਕੇ ਝੂਠੀ ਅਫਵਾਹ ਫਲਾ ਸਕਦਾ ਇਹ ਗੱਲ ਦਾ ਧਿਆਨ ਰੱਖਣਾ ਦੂਜੀ ਗੱਲ ਜਿਹੜਾ ਇਹ ਜਿਹੜਾ ਇਹ ਕਹਿੰਦੇ ਨੇ ਕਿ ਮੰਤਰੀ ਬਾਜੇ ਕੇ ਨੇ ਬਿਆਨ ਦਿੱਤਾ ਹੈ ਦੂਜਾ ਇਹ ਕਹਿੰਦੇ ਨੇ ਕਿ ਮੰਤਰੀ ਬਾਜੇ ਕੇ ਨੇ ਇਹ ਬਿਆਨ ਲਿਖਵਾਇਆ ਜਦੋਂ ਵੀ ਬੰਦਾ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ ਉਹ ਤੋਂ ਕੁਝ ਵੀ ਲਿਖਾ ਲਿੱਤਾ ਜਾਂਦਾ ਹੈ ਉਹ ਤੋਂ ਮਤਲਬ ਸਾਫ਼ ਕਾਗਜ਼ਾਂ ਦੇ ਉੱਤੇ ਸਾਈਨ ਵੀ ਕਰਾ ਲਿੱਤੇ ਜਾਂਦੇ ਨੇ ਸੋ ਤੇ ਕੁਝ ਵੀ ਲਿਖਿਆ ਜਾ ਸਕਦਾ ਇਹ ਗੱਲ ਦਾ ਧਿਆਨ ਰੱਖਿਓ ਉਹਦੇ ਵਿੱਚ ਇਹ ਲਿਖਵਾ ਦਿੱਤਾ ਗਿਆ ਕਿ ਮੰਤਰੀ ਬਾਜੇ ਕੇ ਨੇ ਆਪਣੇ ਬਿਆਨਾਂ ਦੇ ਵਿੱਚ ਹੀ ਲਿਖਾਇਆ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜਦੋਂ ਇਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਕੱਠੇ ਹੁੰਦੇ ਸੀ ਤਾਂ ਉਹਨੂੰ ਜੋ ਵੀ ਕੋਈ ਦਰਦ ਵਾਲੀ ਗੋਲੀ ਲਾਈ ਹੋਈ ਸੀ ਉਹ ਖੋ ਕੇ ਉਤੋਂ ਖਾ ਜਾਂਦਾ ਸੀ ਇਹ ਹਾਸੋਹੀਣੀਆਂ ਗੱਲਾਂ ਨੇ ਸਰਕਾਰ ਹਰ ਵਾਰ ਕਰਦੀ ਹੈ ਪਰ ਨਕਾਮ ਹੁੰਦੀ ਹੈ ਸਰਕਾਰ ਨੂੰ ਕਹਿ ਦੇਣਾ ਚਾਹਣਾ ਮੈਂ ਕਿ ਅਮਰਤਪਾਲ ਨੂੰ ਤੁਸੀਂ ਲੋਕਾਂ ਦੇ ਦਿਲਾਂ ਚੋਂ ਐ ਨਹੀਂ ਕੱਢ ਸਕਦੇ ਉਹ ਲੋਕਾਂ ਦੇ ਦਿਲਾਂ ਚ ਬਸੇ ਉਹਨੇ ਸਿੱਖੀ ਦੀ ਗੱਲ ਕੀਤੀ ਅਮਰਤ ਸ਼ਿਕਾਇਆ ਪਰ ਤੁਸੀਂ ਉਹਨੂੰ ਬਦਨਾਮ ਕਰਨ ਤੇ ਲੱਗੇ ਹੋ ਇੱਕ ਇੱਕ ਰਾਜਨੀਤਕ ਤੌਰ ਤੇ ਉਹਦੇ ਉਹਦੇ ਤੇ ਨਿੱਜੀ ਗੱਲਾਂ ਤੁਸੀਂ ਥੋਪ ਰਹੇ ਹੋਗੇ ਇਹੋ ਜੀ ਰਾਜਨੀਤੀ 70 ਸਾਲਾਂ ਦੇ ਵਿੱਚ ਪਹਿਲਾਂ ਨਹੀਂ ਦੇਖੀ ਗਈ ਇਹ ਬਦਲਾਅ ਹੈ ਬਦਲਾਅ ਦੇ ਨਤੀਜੇ ਨੇ ਤੇ ਜਿਹੜੇ ਲੋਕ ਹੁਣ ਅਮਰਤ ਸ਼ਾਕੇ ਦਾੜ੍ਹੀਆਂ ਰੱਖ ਕੇ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਨੇ ਕਿਉਂ ਕੋਈ ਸਪਸ਼ਟੀਕਰਨ ਦੇਣਗੇ ਕਿ ਸਿਰਫ ਕੱਲੇ ਅਹੁਦਿਆਂ ਦੀ ਖਾਤਰ ਸਿਰਫ ਫੋਕੀ ਸੌਹਰਤ ਦੀ ਖਾਤਰ ਸਿਰਫ ਚੌਧਰ ਦੀ ਖਾਤਰ ਇਹਨਾਂ ਦੇ ਤਲਬੇ ਚੜਦੇ ਫਿਰਦੇ ਨੇ ਉਹ ਸਿੱਖੀ ਵਾਲੇ ਸਤੰਤਾਂ ਨੂੰ ਭੁੱਲ ਗਏ ਕਿ ਤੁਹਾਡੀ ਸਿੱਖੀ ਨੂੰ ਬਦਨਾਮ ਕਿਵੇਂ ਕੀਤਾ ਜਾ ਰਿਹਾ ਕੱਲ ਇੱਕ ਸਾਡੀ ਭੈਣ ਰਾਜਸਥਾਨ ਦੇ ਵਿੱਚ ਕੱਪਰਸੋ ਉਹ ਪੇਪਰ ਦੇਣ ਗਈ ਉੱਥੋਂ ਨੂੰ ਕਹਿ ਵੀ ਕਾਰ ਲਾ ਕੇ ਅੰਦਰ ਜਾ ਕਿ ਮੁੱਖ ਮੰਤਰੀ ਦਾ ਕੋਈ ਬਿਆਨ ਆਇਆ ਜੇ ਤਾਂ ਸਿੱਖੀ ਵੱਲ ਕੋਈ ਪ੍ਰੇਰਿਤ ਹੋਵੇ ਸਿੱਖੀ ਦੀ ਗੱਲ ਕਰਨ ਦਾ ਮਨ ਤੇ ਜਜ਼ਬਾ ਹੋਵੇ ਫਿਰ ਤਾਂ ਬਿਆਨ ਆਵੇ ਲੋਕਾ ਸਿੱਖੀ ਨੂੰ ਤਾਂ ਇਹ ਢਾਹ ਲਾਉਣ ਤੇ ਲੱਗੇ ਹੋਏ ਨੇ ਸੈਂਟਰ ਸਰਕਾਰ ਚਾਹੁੰਦੀ ਹੈ ਕਿਸੇ ਕਿਹਨੂੰ ਢਾ ਲੱਗੇ ਸਿਰਫ ਸਿੱਕੀ ਨੇ ਜਿਹੜੇ ਇਹ ਸੈਂਟਰ ਦੇ ਨਾਲ ਆੜਦੇ ਨੇ ਸਰਕਾਰ ਦੇ ਨਾਲ ਆਪਣੇ ਹੱਕਾਂ ਲਈ ਜੂਝਦੇ ਨੇ ਪਰ ਹੁਣ ਭਗੰਤ ਹੋ ਨਹੀਂ ਸੈਂਟਰ ਦੇ ਗੁਲਾਮ ਬਣ ਚੁੱਕੇ ਨੇ ਕੋਈ ਉਹ ਬੰਦਾ ਜਿਹੜਾ ਪੰਜਾਬ ਦੀ ਗੱਲ ਕਰਦਾ ਸਾਰੇ ਇੱਥੇ ਆਪਦੇ ਨਿੱਜੀ ਕੰਮਾਂ ਦੇ ਲਈ ਤੇ ਨਿੱਜੀ ਆਪਣੀ ਸੌਹਰਤ ਦੇ ਲਈ ਵੱਡੇ ਲੀਡਰ ਬਣਦੇ ਲਈ ਅਮਿਤਸਾ ਹੋਰਾਂ ਦੇ ਪੈਰਾਂ 'ਚ ਜਾ ਡਿੱਗਦੇ ਨੇ ਇਹ ਜਿਹੜੇ ਉਹਰੇ ਕਹਿੰਦੇ ਅਸੀਂ ਆਏ ਆ ਅਸੀਂ ਆਏ ਆ ਇਹ ਦਿੱਲੀ ਜਾ ਕੇ ਚੱਕਰੀਆਂ ਕਰਦੇ ਆ ਇਸ ਕਰਕੇ ਪੰਜਾਬ ਦੇ ਲੋਕੋ ਤੇ ਤਰਨ ਤਰਨ ਵਾਲਿਓਏ ਹੋ ਤਾ ਰਿਆ ਕਿ ਤਰਨ ਤਰਨ ਜਿਮਨੀ ਚੋਂ ਹੈ ਆ ਤੁਸੀਂ ਦੇਖ ਲਿਓ ਕੁਝ ਕ ਘੰਟਿਆਂ ਤੱਕ ਜਾਂ ਕੁਝ ਕ ਦਿਨਾਂ ਦੇ ਵਿੱਚ ਹੀ ਅਮਰਤਪਾਲ ਨੂੰ ਬਦਨਾਮ ਕਰਨ ਲਈ ਚੈਨਲਾਂ ਦੇ ਉੱਪਰ ਐਨ ਪੂਰਾ ਕੂੜ ਪ੍ਰਚਾਰ ਚੱਲ ਪੂਗਾ ਇਹ ਗੱਲ ਦਾ ਧਿਆਨ ਰੱਖਿਓ ਤੁਸੀਂ ਜਿਵੇਂ ਸਰਕਾਰ ਜਿਵੇਂ ਚੈਨਲਾਂ ਨੇ ਕਹਿ ਦਿੰਦੇ ਆ ਨਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਐਵੇਂ ਸੂਤਰ ਹਰੇਕ ਦੇ ਹੁੰਦੇ ਆ ਸੂਤਰਾਂ ਤੋਂ ਪਤਾ ਸਾਨੂੰ ਵੀ ਲੱਗ ਗਿਆ ਕਿ ਅਮਰਤਪਾਲ ਨੂੰ ਬਦਨਾਮ ਕਰਨ ਦੇ ਲਈ ਸਰਕਾਰ ਤਿਆਰੀਆਂ ਮੁਕੰਮਲ ਕਰੀ ਬੈਠੀ ਹੈ ਤੇ ਪੰਜਾਬ ਦੇ ਲੋਕੋ ਗੌਰ ਤੁਸੀਂ ਰੱਖਣੀ ਹੈ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਗੌਰ ਤੁਸੀਂ ਰੱਖਣੀ ਹੈ ਜਿਵੇਂ ਸਰਕਾਰ ਅਮਰਤਪਾਲ ਦੇ ਵਿਰੋਧ ਮੁਹਿੰਮ ਚਲਾਉਗੀ ਤੇ ਆਪਾਂ ਹੱਕ ਦੇ ਵਿੱਚ ਮੁਹਿੰਮ ਚਲਾਉਣੀ ਹੈ ਇਹ ਗੱਲ ਦਾ ਧਿਆਨ ਰੱਖਿਓ ਕੱਲੀ ਵੀਡੀਓ ਦੇਖ ਕੇ ਨਾ ਛੱਡ ਦਿਆ ਕਰੋ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਯਾਰ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਅਸੀਂ ਆਪਣੇ ਆਪਣੇ ਕੌਮ ਦੇ ਲੀਡਰਾਂ ਦੇ ਨਾਲ ਆਪਣੇ ਕੋਲ ਲੀਡਰ ਬਹੁਤ ਥੋੜੇ ਰਹਿ ਗਏ ਬਹੁਤ ਥੋੜੇ ਲੀਡਰ ਰਹਿ ਗਏ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਪੰਜਾਬ ਦੀ ਗੱਲ ਕਰਦੇ ਆ ਨਹੀਂ ਇੱਥੇ ਸਭ ਬਕਾਊ ਮਾਲਾ ਬਿਕ ਬੁੱਕ ਗਏ ਸਭ ਸੋ ਜਿਹੜੇ ਬੰਦੇ ਵਿਕੇ ਨਹੀਂ ਧੁਕੇ ਨਹੀਂ ਉਹ ਇਹਨਾਂ ਨੇ ਜੇਲਾਂ ਦੇ ਵਿੱਚ ਬਿਠਾਏ ਹੋਇਆ ਜਾਂ ਉਹਨਾਂ ਦੇ ਪੇਜ ਬੰਦ ਕਰ ਦਿੰਦੇ ਆ ਰੀਚਾ ਮਾਰ ਦਿੰਦੇ ਆ ਉਹਨਾਂ ਦੇ ਪਰਚੇ ਪਾ ਦਿੰਦੇ ਆ ਉਹਨਾਂ ਨੂੰ ਬਦਨਾਮ ਕਰ ਦਿੱਤਾ ਜਾਂਦਾ ਕਿਉਂਕਿ ਪਹਿਲਾਂ ਦੇਖ ਲਓ ਭਾਨੇ ਸਿੱਧੂ ਨੂੰ ਇੱਕ ਹਾਸੋਹੀਣੀਆਂ ਗੱਲਾਂ ਦੇ ਵਿੱਚ ਇੱਕ 10000 ਦੀ ਫਰੋਤੀ ਮੰਗ ਰਿਹਾ ਕਹਿੰਦੇ ਫੇਰ ਪਰਚਾ ਪਾਇਆ ਕਹਿੰਦੇ ਵੀ ਇਹਨੇ ਚੈਨੀ ਚੋਰੀ ਕਰ ਲਈ ਗੱਲਾਂ ਦੇਖ ਲਓ ਉਹੀ ਹਾਸੋਹੀਣੀਆਂ ਗੱਲਾਂ ਹੋਣ ਹੋਣੀਆਂ ਨੇ ਸੋ ਬਹਿਕਾਵੇ ਚ ਨਾ ਆਇਓ ਇਹਨਾਂ ਗੱਲਾਂ ਚ ਨਾ ਆਇਓ ਸਰਕਾਰ ਹਮੇਸ਼ਾ ਹੀ ਇਹ ਕੰਮ ਕਰਦੀਏ ਹੁੰਦੀ ਹੈ ਕਿ ਜਿਹੜਾ ਕੋਈ ਵਿਰੋਧੀ ਧਿਰ ਦਾ ਬੰਦਾ ਅੱਗੇ ਜਾ ਰਿਹਾ ਉਹਨੂੰ ਬਦਨਾਮ ਕਰਨ ਤੇ ਜ਼ੋਰ ਲਾਉਂਦੀ ਹੁੰਦੀ ਹੈ ਇੱਥੋਂ ਇਹ ਵੀ ਸਿੱਧ ਹੁੰਦਾ ਹੈ ਕਿ ਅਮਰਤਪਾਲ ਦਾ ਇਹਨਾਂ ਦੇ ਮਨ ਚ ਡਰ ਬਹੁਤ ਹੈ ਕਿ ਲੋਕ ਅਮਰਤਪਾਲ ਦੇ ਨਾਲ ਨੇ ਕਿਤੇ ਤਰਨ ਤਾਰਨ ਵਾਲੀ ਸੀਟ ਝਾਰੂ ਵਾਲੇ ਹਾਰ ਨਾ ਜਾਣ ਇਹ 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 ਗੱਲਾਂ ਕਰਕੇ ਬਦਨਾਮ ਕਰ ਰਹੇ ਨੇ ਜੇ ਅਮਰਤਪਾਲ ਦੇ ਵਿੱਚ ਕੁਝ ਹੈ ਤਾਂ ਹੀ ਬਦਨਾਮ ਕਰ ਰਹੇ ਨੇ ਘਰੇ ਬੈਠਾ ਬੰਦਾ ਕਦੇ ਬਦਨਾਮ ਨਹੀਂ ਹੁੰਦਾ ਜੇ ਅਮਰਤਪਾਲ ਇਹਨਾਂ ਨੂੰ ਚੁਭਦਾ ਹੈ ਅਮਰਤਪਾਲ ਅੱਗੇ ਨੂੰ ਵਧ ਰਿਹਾ ਹੈ ਪੰਜਾਬ ਦੇ ਲੋਕ ਉਹਦੇ ਨਾਲ ਜੁੜ ਰਹੇ ਨੇ ਤਾਂ ਹੀ ਉਹ ਚੁਭ ਰਿਹਾ ਤਾਂ ਹੀ ਇਹ ਬਦਨਾਮ ਕਰਨ ਤੇ ਲੱਗੇ ਹੋਏ ਨੇ ਸੋ ਬਾਈ ਚੰਗੀਆਂ ਗੱਲਾਂ ਨੂੰ ਸ਼ੇਅਰ ਕਰ ਦਿਆ ਕਰੋ ਇੱਥੇ ਬਹੁਤ ਤੁਸੀਂ ਗੰਦਮੰਦ ਸ਼ੇਅਰ ਕਰ ਦਿੰਦੇ ਹੋ ਪਰ ਆਪਣੇ ਕੌਮ ਦੀਆਂ ਗੱਲਾਂ ਨੂੰ ਜ਼ਰੂਰ ਅੱਗੇ ਕਰਤਾ ਕਰੋ ਕਿਵੇਂ ਯਾਰ ਸਾਡੇ ਕੌਮ ਦੇ ਲੀਡਰਾਂ ਨੂੰ ਕਿਵੇਂ ਸਾਡੇ ਨੌਜਵਾਨਾਂ ਨੂੰ ਸਰਕਾਰ ਬਦਨਾਮ ਕਰਦੀ ਹੈ ਕਿਵੇਂ ਡਿਗਰੂ ਕੜਦੀਆਂ ਜੇਲ੍ਹਾਂ ਚ ਰੱਖੇ ਹੋਏ ਨੇ ਕਿਵੇਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਮੰਤਰੀ ਵਾਜੇ ਕੇਲੇ ਅਰਗਿਆਂ ਤੋਂ ਆਪ ਹੀ ਕੁਝ ਲਿਖ ਦਿੱਤਾ ਜਾਂਦਾ ਹੈ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੁਹਾਡੇ ਵਿਰੁੱਧ ਸੋ ਸਿੱਖ ਵੀਰੋ ਇਕੱਠੇ ਹੋ ਜੋ ਕਿਸੇ ਇਨਸਾਨ ਸਾਹਿਬ ਹੇਠ ਤਾਂ ਹੀ ਸਾਡਾ ਕੁਝ ਬਣਨਾ ਹੈ ਨਹੀਂ ਫਿਰ 76 88 ਖਾਂਦੇ ਆ ਰਹੇ ਆ ਤੇ 76 88 ਖਾਂਦੇ ਰਹਾਂਗੇ ਇਹ ਗੱਲ ਕਲੀਅਰ ਹੈ ਸੋ ਬਾਈ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਅਮਰਤਪਾਲ ਨੂੰ ਬਦਨਾਮ ਕਰਨ ਤੇ ਜੇ ਚੈਨਲ ਜਿਹੜੇ ਬਿਕੇ ਹੋਏ ਨੇ ਉਹੀ ਖਬਰਾਂ ਲਾਉਣਗੇ ਵੀ ਧਿਆਨ ਰੱਖਿਓ ਜਿਹੜਾ ਵੀ ਚੈਨਲ ਅਮਰਤਪਾਲ ਦੀ ਕਿਰਦਾਰਕੁਸ਼ੀ ਕਰੂਗਾ ਉਹਨੂੰ ਨਾਲ ਦੀ ਨਾਲ ਬਲੌਕ ਕਰ ਦਿਓ ਉਹਨੂੰ ਨਾਲ ਦੀ ਨਾਲ ਅਨਫੋਲੋ ਕਰ ਦਿਓ ਇਹ ਫੇਰ ਠੀਕ ਆਉਣਗੇ ਜਦੋਂ ਲੋਕਾਂ ਵੱਲੋਂ ਇਹਨਾਂ ਨੂੰ ਇਹਨਾਂ ਨੂੰ ਫਤਵਾਹ ਦਿੱਤਾ ਜਾਊਗਾ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ ਅਸੀਂ ਤੁਹਾਡੀਆਂ ਇਹ ਖਬਰਾਂ ਨੂੰ ਸੱਚ ਨਹੀਂ ਮੰਨਦੇ ਤੇ ਤਾਂ ਕਿਤੇ ਜਾ ਕੇ ਇਹ ਜਿਹੜੇ ਚੈਨਲ ਨੇ ਬਿਕਨ ਵਟਣਗੇ ਇਹ ਲੈ ਕੇ ਚਾਰ ਪੈਸੇ ਕਹਿੰਦੇ ਕਿਸੇ ਦੇ ਵੀ ਕਿਸੇ ਦੇ ਵੀ ਖਿਲਾਫ ਹਾਂ ਖਬਰ ਲਾ ਦਿੰਦੇ ਆ ਥੋੜੀ ਜੀ ਬੰਦੇ ਨੇ ਅਥਲੀ ਵਰਗੇ ਸਾਡੇ ਭਰਾ ਜਿਹੜੇ ਵਿਕੇ ਨਹੀਂ ਨਹੀਂ ਬਹੁਤ ਬੰਦੇ ਨੇ ਜਿਹੜੇ ਇੱਥੇ ਲੈ ਕੇ ਐਡ ਦੇ ਪੈਸੇ ਸਰਕਾਰਾਂ ਤੋਂ ਚੁੱਪ ਕਰਕੇ ਬਹਿ ਗਏ ਨੇ ਬਹੁਤ ਵੱਡੇ ਵੱਡੇ ਚੈਨਲ ਨੇ ਕਿ ਨੌਨ ਲਾਈਨ ਤੇ ਆ ਜੀ ਫਿਰ ਇਹ ਤਰਫ ਫੜਦੇ ਆ ਨੌ ਵੀ ਲਾਵਾਂਗੇ ਜਿਹੜਾ ਚੈਨਲ ਅਮਰਤਪਾਲ ਦੀ ਸਭ ਤੋਂ ਵੱਧ ਕਰਦਾਦ ਕੋਸ਼ਿਸ਼ ਕਰੂ ਸਮਝ ਲਓ ਉਹ ਬਹੁਤ ਲੰਬੇ ਸਮੇਂ ਦਾ ਬੰਦਾ ਵਿਕਿਆ ਹੋਇਆ ਤੇ ਉਹਨੇ ਕਰੋੜਾ ਰੁਪਇਆ ਸਰਕਾਰ ਤੋਂ ਲਿਆ ਹੋਇਆ ਜਿਹੜਾ ਬੰਦਾ ਕਰਦਾਰ ਕੋਸ਼ਿਸ਼ ਕਰੂਗਾ ਇਹ ਗੱਲ ਧਿਆਨ ਰੱਖ ਲਿਓ ਪੰਜਾਬੀਓ ਜਿਹੜਾ ਵੀ ਚੈਨਲ ਵੱਧ ਕਰਦਾਰ ਕੋਸ਼ਿਸ਼ ਕਰੂ ਉਹਨੂੰ ਨਾਲ ਦੀ ਨਾਲ ਬਲੌਕ ਕਰਕੇ ਉਹਨੂੰ ਨਾਲ ਫੋਲੋ ਕਰ ਦਿਓ ਜਿਉਂਦੇ ਵਸਦੇ ਰਹੋ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਦਿਆਂ ਕਰੋ ਤੇ ਇਹ ਸਰਕਾਰ ਝੂਠੀਆਂ ਸਾਜ਼ਿਸ਼ਾਂ ਰਚ ਕੇ ਸਿੱਖ ਨੌਜਵਾਨਾਂ ਨੂੰ ਬਦਨਾਮ ਕਰ ਰਹੀ ਐ ਸੋ ਬਹਿਕਾ ਵਿੱਚ ਨਾ ਆਇਓ ਝੂਠੀਆਂ ਵਾਹਾਂਚ ਨਾ ਆਇਓ ਅਮਰਤਪਾਲ ਚੜ੍ਹਦੀ ਕਲਾ ਦੇ ਵਿੱਚ ਐ ਤੇ ਕੌਮ ਦੀ ਗੱਲ ਕਰਨ ਵਾਲਾ ਲੋਕਾਂ ਦੇ ਨੌਜਵਾਨ ਨੂੰ ਨਸ਼ਿਆਂ ਤੋਂ ਬਚਾਉਣ ਵਾਲਾ ਅਮਰਤ ਸਕਾਉਣ ਵਾਲਾ